ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਉਹ ਹੁਣ ਸਿੱਖਣ ਲੱਗ। ਲਹਿੰਗੇ ਵਾਲਾ ਬਣਾਇਆ, ਲਹਿੰਗੇ ਵਾਲਾ ਬਣਾਇਆ, ਲਹਿੰਗੇ ਵਾਲਾ ਬਣਾਇਆ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਤਿਸ਼ੀ ਮੁਰਦਾਬਾਦ! ਆਤਿਸ਼ੀ ਨੂੰ ਬਰਖਾਸਤ ਕਰੋ, ਬਰਖਾਸਤ ਕਰੋ! ਆਤਿਸ਼ੀ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ! ਆਤਿਸ਼ੀ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ।
ਪ੍ਰੈਸ ਵਾਲੇ ਜ਼ਿਆਦੇ ਆ, ਇੱਧਰ ਘੱਟ ਆ।
ਦੋ ਚਾਰ ਬੰਦੇ ਉਧਰ ਭੇਜ ਦੋ, ਦੋ ਚਾਰ ਬੰਦੇ ਉਧਰ ਭੇਜ।
ਆਤਿਸ਼ੀ ਮੁਰਦਾਬਾਦ! ਆਤਿਸ਼ੀ ਮੁਰਦਾਬਾਦ! ਬਰਖਾਸਤ ਕਰੋ ਆਤਿਸ਼ੀ, ਬਰਖਾਸਤ ਕਰੋ
ਉਹ ਭਾਈ ਸਾਹਿਬ।
ਆਤਿਸ਼ੀ ਨੂੰ ਬਰਖਾਸਤ ਕਰੋ, ਆਤਿਸ਼ੀ ਨੂੰ ਬਰਖਾਸਤ ਕਰੋ। ਆਤਿਸ਼ੀ ਮੁਰਦਾਬਾਦ! ਆਤਿਸ਼ੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਤਿਸ਼ੀ, ਆਤਿਸ਼ੀ ਮੁਰਦਾਬਾਦ! ਮੁਰਦਾਬਾਦ! ਆਤਿਸ਼ੀ ਮੁਰਦਾਬਾਦ! ਆਤਿਸ਼ੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਤਿਸ਼ੀ ਮੁਰਦਾਬਾਦ! ਆਤਿਸ਼ੀ ਮੁਰਦਾਬਾਦ! ਆਤਿਸ਼ੀ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ! ਆਤਿਸ਼ੀ ਨੂੰ ਬਰਖਾਸਤ ਕਰੋ, ਆਤਿਸ਼ੀ ਨੂੰ ਬਰਖਾਸਤ ਕਰੋ, ਆਤਿਸ਼ੀ ਨੂੰ ਬਰਖਾਸਤ ਕਰੋ।
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੁਣ ਖੜਾਓ ਕੋਲੇ।
ਅੱਜ ਜਿਹੜਾ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਤੁਹਾਡੇ ਵੀਰਾਂ ਦਾ ਹਾਰਦਿਕ ਸਵਾਗਤ ਤੇ ਧੰਨਵਾਦ ਹੈ ਤੁਹਾਡਾ। ਅਹ ਅੱਜ ਤੁਹਾਨੂੰ ਜਿਹੜੀ ਖੇਚਲ ਦਿੱਤੀ ਇਸ ਕਰਕੇ ਕਿ ਪਿਛਲੇ ਦਿਨਾਂ ਤੋਂ, ਕੱਲ ਪਰਸੋਂ ਔਰ ਇਸ ਤੋਂ ਪਹਿਲਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਜੋ ਇੱਕ ਵੀਡੀਓ ਅਹ, ਜਿਹੜੇ ਜਥੇਦਾਰ ਜੀ ਕੁਲਦੀਪ ਸਿੰਘ ਗੜਗੱਜ ਜੀ ਨੇ ਅਹ, ਨਾਲ ਆਪਣੇ ਸੋਸ਼ਲ ਮੀਡੀਆ ਤੇ ਭੇਜੀ ਹੈ, ਉਹਦੇ ਤੇ ਦੇਖ ਕੇ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਵਲੂੰਧਰੀਆਂ ਗਈਆਂ। ਉਹ ਦੇਖੋ ਵੀ ਸੱਚੀ ਹੈ, ਝੂਠੀ ਹੈ, ਲੇਕਿਨ ਇਹ ਆ ਵੀ ਉਹਦੇ ਤੇ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਟੀਕਾ ਟਿੱਪਣੀ ਨਹੀਂ ਕੀਤੀ ਵੀ ਇਹ ਭਾਈ ਇਹ ਠੀਕ ਨਹੀਂ ਹੈ, ਇਹ ਗਲਤ ਹੈ, ਏਆਈ ਨਾਲ ਬਣਾਈ ਹੈ। ਇਹਦੇ ਤੇ ਕੋਈ ਨਹੀਂ ਕੀਤੀ। ਔਰ ਇਸ ਤੋਂ ਉੱਪਰ ਰਹਿੰਦੀ ਖੁੰਦੀ ਕਸਰ ਜਿਹੜੀ ਹੈ, ਉਹ ਕੱਲ ਪਰਸੋਂ ਜਿਹੜੀ ਉਹਨਾਂ ਦੀ ਹੈ ਸਾਬਕਾ ਮੁੱਖ ਮੰਤਰੀ ਹੈ ਆਤਸ਼ੀ, ਉਹਨੇ ਕੱਢ ਦਿੱਤੀ ਹੈ। ਜੋ ਸ਼ਬਦ ਬੋਲੇ ਆ, ਬੀਇੰਗ ਸਿੱਖ ਮੈਂ ਉਹ ਸ਼ਬਦ ਦੁਹਰਾ ਨਹੀਂ ਸਕਦਾ। ਲੇਕਿਨ ਇਹ ਆ ਵੀ ਪਾਰਟੀ ਵੱਲੋਂ, ਸਾਡੇ ਵੱਲੋਂ ਇਹਨਾਂ ਨੇ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੈ। ਔਰ ਕਹਿੰਦੇ ਹੁੰਦੇ ਨਾ, ਗੁਰ ਕੀ ਨਿੰਦਾ ਸੁਣੇ ਨਾ ਕਾਨ ਹੈ। ਤੋ ਇਹ ਇਹ ਅਸੀਂ ਇਸ ਤਰ੍ਹਾਂ ਜਿਹੜਾ ਬੀਇੰਗ ਸਿੱਖ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਬਰਦਾਸ਼ਤ ਕਰਦੇ ਔਰ ਇਹ ਮੰਗ ਕਰਦੇ ਆ ਕਿ ਤੁਰੰਤ ਇਹ ਲੋਕ ਦੋਨੋਂ ਅਸਤੀਫਾ ਦੇਣ। ਔਰ ਇਹ ਜਿਹੜਾ ਹੈਗਾ ਜਦੋਂ ਜਥੇਦਾਰ ਜੀ ਵੀ ਇਹਦੇ ਤੇ ਸਖਤ ਕਾਰਵਾਈ ਕਰਵਾਉਣ, ਤੇ ਜਿਹੜਾ ਆਪਣੇ ਖਾਸ ਤੌਰ ਤੇ ਜਿਹੜੀ ਉਹ ਉਹਦਾ ਦੇਖ ਰਹੇ ਆਪਾਂ ਕੀ ਕਰ ਰਿਹਾ ਹੈ, ਗੁਰੂ ਸਾਹਿਬ ਦੇ ਉੱਪਰ ਅਹ, ਸ਼ਰਾਬ ਦਾ ਛਿੜਕਾਅ ਕਰਦਾ ਹੈ। ਉਹ ਆਉਂਦਾ ਨਾ ਗੱਲ ਆਪਣੇ ਵੱਲੋਂ ਆ ਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੀਆਂ ਸ਼ਤਾਬਦੀਆਂ ਮਨਾਉਣੀਆਂ, ਕਹਿੰਦੇ ਭੇਖ ਦਿਖਾਵੇ ਜਗਤ ਕੋ ਔਰਨ ਕੋ ਵਸ ਕੀਨ। ਇਹ ਇਹ ਜਿਹੜੀ ਇਹਨਾਂ ਤੇ ਲਾਗੂ ਹੁੰਦੀ ਆ। ਔਰ ਅਰਵਿੰਦ ਕੇਜਰੀਵਾਲ, ਅਹ, ਸਿਸੋਦੀਆ ਬਿਲਕੁਲ ਨਹੀਂ ਕੋਈ ਬੋਲੇ, ਅਹ, ਕਿਉਂਕਿ ਕੋਈ ਨਾ ਕੋਈ ਤੁਸੀਂ ਉਹਦੇ ਤੇ ਗੱਲ ਤਾਂ ਕਰੋ, ਨਹੀਂ ਤਾਂ ਮਿੰਟ 'ਚ ਹੀ ਇਹ ਆ ਜਾਂਦੇ ਨੇ, ਅਹ, ਆਪਣੇ ਕਿਸੇ ਨਾਲ ਟਵੀਟ ਕਰ ਦਿੰਦੇ ਆ, ਕੋਈ ਫੇਸਬੁੱਕ ਤੇ ਆ ਜਾਂਦੇ ਆ, YouTube ਤੇ ਆਪਣਾ ਕੋਈ ਨਾ ਕੋਈ ਭੇਜ ਦਿੰਦੇ ਆ। ਹੁਣ ਅਸੀਂ ਉਹਨਾਂ ਨੂੰ ਇਹ ਮੰਗ ਕਰਦੇ ਕਿ ਤੁਰੰਤ ਉਹਦੇ ਜਿਹੜੀ ਉਹ ਆਪੋਜੀਸ਼ਨ ਦੀ ਲੀਡਰ ਬਣੀ, ਉਹਦੇ ਤੋਂ ਉਹਦਾ ਅਸਤੀਫਾ ਲੈਣ ਔਰ ਜਿਹੜੀ ਇਹ ਬਣਦੀ ਕਾਰਵਾਈ ਉਹਨਾਂ ਤੇ ਜਿਹੜੀ ਕੀਤੀ ਜਾਵੇ। ਬਾਕੀ ਇਹ ਕਿ ਜਿਹੜਾ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ, ਤਾਂ ਮੇਰੇ ਖਿਆਲ 'ਚ ਜਿੰਨੀ ਵੀ ਅਹ, ਨਿੰਦਾ ਕਰੀਏ ਉਹ ਥੋੜੀ ਹੈ, ਲੇਕਿਨ ਅਸੀਂ ਇਹਨਾਂ ਦੋਨਾਂ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਔਰ ਆਤਸ਼ੀ ਦਾ ਤੁਰੰਤ ਅਸਤੀਫਾ ਦੀ ਮੰਗ ਕਰਦੇ ਆ ਔਰ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਉਹਦੀ ਕੋਈ ਨਾ ਕੋਈ ਚੰਗੀ ਏਜੰਸੀ, ਕਿਉਂਕਿ ਇਹ ਇੱਥੇ ਤਾਂ ਏਜੰਸੀ ਨੇ ਕਿਸੇ ਨੇ ਅਹ, ਕਰਨਾ ਨਹੀਂਗਾ, ਜਾਂ ਪੁਲਿਸ ਅੱਜ ਤੱਕ ਚੁੱਪ ਕਰਕੇ ਬੈਠੀ ਹੋਈ ਹੈ। ਮਤਲਬ ਕਿ ਕੋਈ ਵੀ ਏਜੰਸੀ ਜਾਂਚ ਨਹੀਂ, ਇਹ ਉਹਦੇ ਤੋਂ ਨਿਰਪੱਖ ਏਜੰਸੀ ਜਿਹੜੀ ਉਹ ਜਾਂਚ ਕਰੇ। ਇਹ ਜਿਹੜੀ ਵੀਡੀਓ ਹੈ, ਇਹ ਠੀਕ ਹੈ, ਗਲਤ ਹੈ, ਕੀ ਹੈ। ਲੇਕਿਨ ਉਹਦੇ ਠੀਕ ਇਸ ਕਰਕੇ ਲੱਗਦੀ ਪਈ ਕਿ ਕੋਈ ਬੰਦਾ ਇਹਨਾਂ ਦਾ ਬੋਲਿਆ ਨਹੀਂਗਾ, ਆਪਦਾ ਇਹਨਾਂ ਕਿਸੇ ਵਿਅਕਤੀ ਨੇ ਕੋਈ ਗੱਲ ਨਹੀਂ ਕੀਤੀ ਹੈਗੀ, ਠੀਕ ਹੈ, ਟਿੱਪਣੀ ਨਹੀਂ ਕੀਤੀ ਉਹਦੇ ਉੱਪਰ। ਲੇਕਿਨ ਇਹ ਆ ਵੀ ਹੁਣ ਇੱਕ ਗੱਲਾਂ ਮੈਂ ਹੋਰ ਜੋ ਸੁਣਦਾ ਪਿਆ ਵੀ ਮੈਂ ਬਤੌਰ ਨੰਗੇ ਪੈਰੀ ਜਾਊਂਗਾ ਤੇ ਕਾਊਂਟਰ ਸਵਾਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋਸ਼ਲ ਮੀਡੀਆ ਤੇ ਜੋ ਦੇਖ ਰਹੇ ਆ ਬਈ ਮੈਂ ਪੁੱਛਾਂਗਾ, ਅਰੇ ਭਾਈ ਜੇ ਤੂੰ ਜਾ ਕੇ ਪਹਿਲਾਂ ਤਾਂ ਆਪਦਾ ਆਪਦੇ ਕਲੈਰੀਫਿਕੇਸ਼ਨ ਤਾਂ ਦੇ ਜਾ ਕੇ ਵੀ ਤੂੰ ਕੀ ਹੈ, ਜਿਹੜੀ ਉਹ ਵੀਡੀਓ ਬਾਰੇ ਤਾਂ ਬੋਲ ਵੀ ਇਹ ਵੀਡੀਓ ਮੇਰੀ ਨਹੀਂ ਹੈਗੀ, ਕਾਹਦੇ ਨਾਲ ਬਣੀ ਹੈ, ਕਿਵੇਂ ਬਣਾਈ ਹੈ, ਕਿਉਂ ਬਣਾਈ ਹੈ, ਤੋ ਉਸ ਚੀਜ਼ ਦਾ ਤਾਂ ਜਵਾਬ ਨਹੀਂ। ਅਗਾਂਹ ਉਹਨਾਂ ਤੇ ਕਾਊਂਟਰ ਸਵਾਲ ਕਰਨ ਦੇ ਆ ਵੀ ਇਹ ਤੇ ਇਹ ਉਹ ਜਿਹੜਾ ਜਿਸ ਸੰਸਥਾ ਦਾ ਕੰਮ ਆਪੇ ਕਰੀ ਜਾਏਗੀ। ਅਜੇ ਤੱਕ ਤਾਂ ਕਿਸੇ ਨੇ ਇੰਟਰਫੇਅਰ ਨਹੀਂ ਕੀਤਾ, ਇਹ ਨਵੀਂ ਸਰਕਾਰ ਆਈ ਹੈ ਜਿਹੜੀ ਇਸ ਤਰ੍ਹਾਂ ਦਾ ਇੰਟਰਫੇਅਰ ਕਰਦੀ ਹੈ। ਲੇਕਿਨ ਅਸੀਂ ਉਸ ਝਮੇਲੇ ਤੇ ਲੱਗ ਕੇ ਸਾਡੇ ਗੁਰੂ ਸਾਹਿਬਾਨਾਂ ਦੀ ਜਿਸ ਤਰ੍ਹਾਂ ਦੀ ਇਹ ਜਿਹੜਾ ਬਹੁਤ ਜ਼ਿਆਦਾ ਅਪਮਾਨਜਨਕ ਜਿਹੜੀਆਂ ਜਿਹੜੀਆਂ ਅਸੀਂ ਵੀਡੀਓ ਦੇਖੀਆਂ ਨੇ, ਜੋ ਕੁਝ ਸ਼ਬਦ ਕਹੇ ਗਏ ਨੇ, ਮੇਰੇ ਖਿਆਲ ਦੇ ਵਿੱਚ ਬੀਇੰਗ ਸਿੱਖ ਦੇ ਨਾਤੇ ਬਹੁਤ ਬਹੁਤ ਮਤਲਬ ਕਿ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਜਿਹੜਾ ਇਹ ਖਿਲਵਾੜ ਕਰਨ ਵਾਲੀ ਹੈ। ਔਰ ਕਹਿੰਦੇ ਨੇ ਆਪਣੇ ਉਹ ਉੱਤੇ ਪਾ ਕੇ ਅਨੰਦਪੁਰ ਸਾਹਿਬ ਆ ਕੇ ਪਾਤਸ਼ਾਹ ਦੀਆਂ ਸ਼ਤਾਬਦੀਆਂ ਮਨਾਉਣੀਆਂ। ਅਰੇ ਭਾਈ ਮਨ ਤੇ ਸ਼ਰਧਾ ਤਾਂ ਕਰੋ, ਮਨ ਮਨ ਨੂੰ ਤਾਂ ਠੀਕ ਕਰੋ ਪਹਿਲਾਂ, ਹੈ। ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਇਹ ਚਾਤਰ ਤੇ ਚਲਾਕ ਬਣਨ ਦੀ ਕੋਸ਼ਿਸ਼ ਕਰਦੇ ਆ, ਇਸ ਤਰ੍ਹਾਂ ਨਹੀਂ ਹੁੰਦਾ। ਕਿਉਂਕਿ ਇਹ ਮਨ ਜਿਹੜਾ ਹੈ, ਮਨ ਦੇ ਬਾਰੇ ਹੀ ਕਿਹਾ ਹੈ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਨ, ਮੂਲ ਪਛਾਣੇ ਤਾਂ ਸਹ ਜਾਣੇ, ਮਰਨ ਜੀਵਨ ਕੀ ਸੋਝੀ ਹੋਈ ਗੁਰ ਪ੍ਰਸਾਦੀ ਏਕੋ ਜਾਣੇ, ਦੂਜਾ ਭਾਉ ਨਾ ਕੋਈ, ਮਨ ਸ਼ਾਂਤ ਆਈ ਵੱਜੀ ਵਧਾਈ ਤਾਂ ਹੋਆ ਪ੍ਰਵਾਨ, ਇਹ ਕਹੇ ਨਾਨਕ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਸੋ ਇਹ ਇਹ ਚੀਜ਼ ਹੈ ਜਿਹੜੀ ਹੈਗੀ ਹੈ, ਇਹ ਦਿਸਦਾ ਪਿਆ ਹੈ ਔਰ ਉਹਦੇ ਤੇ ਕੋਈ ਗੱਲ ਨਹੀਂ ਕੀਤੀ। ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਪਏ ਨੇ, ਉਹ ਤੇ ਸੋਸ਼ਲ ਮੀਡੀਆ ਤੇ ਜਵਾਬ ਦਿੰਦੇ, ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਵਾਬ ਦਿੰਦੇ ਵੀ ਭਾਈ ਇਹ ਮੇਰੀ ਨਹੀਂ ਜਾਂ ਇਹ ਇਹ ਕਿਸ ਤਰ੍ਹਾਂ ਬਣੀ ਹੈ, ਕਿਉਂ ਬਣੀ ਹੈ। ਮਤਲਬ ਕਿ ਇਸ ਤਰ੍ਹਾਂ ਦਾ ਅੱਜ ਤੱਕ ਇਤਿਹਾਸ 'ਚ ਇਸ ਤਰ੍ਹਾਂ ਦਾ ਜਿਹੜੀ ਹੈ ਬੇ ਇਹ ਬੇਅਦਬੀ ਨਹੀਂ ਹੈਗੀ, ਇਹ ਘੋਰ ਬੇਅਦਬੀ ਹੈ ਗੁਰੂ ਸਾਹਿਬਾਨਾਂ ਦੀ, ਚਾਹੇ ਉਹ ਤਸਵੀਰਾਂ ਸੀਗੀਆਂ ਲੇਕਿਨ ਉਹ ਬੇਅਦਬੀ ਹੈ। ਇਸ ਕਰਕੇ ਇਸ ਚੀਜ਼ ਦੇ ਉੱਪਰ ਤੁਰੰਤ ਜਿਹੜਾ ਉਹਨੂੰ ਆਪਣੇ ਇਸ ਜਿਹੜਾ ਅਸਤੀਫਾ ਦੇਣਾ ਚਾਹੀਦਾ ਆਪਣੇ ਆਪੋ ਆਪਣੇ ਅਹੁਦਿਆਂ ਤੋਂ ਉਹਨਾਂ ਦੋਨਾਂ ਨੂੰ, ਔਰ ਉਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਇਸ ਤਰ੍ਹਾਂ ਸਿੱਖਾਂ ਦੀਆਂ ਭਾਵਨਾਵਾਂ ਖਿਲਵਾੜ ਕਰਕੇ। ਇੰਨੀ ਗੱਲ ਮੈਂ ਆਪਣੀ ਰੱਖਣ ਆਇਆ। ਔਰ ਭਾਰਤੀ ਜਨਤਾ ਪਾਰਟੀ ਇਸ ਚੀਜ਼ ਦੀ ਮੰਗ ਕਰਦੀ ਹੈ। ਔਰ ਜਿਹੜਾ ਅਸੀਂ ਤਾਂ ਜਥੇਦਾਰ ਸਾਹਿਬ ਨੂੰ ਵੀ ਕਹਿੰਦੇ ਆ ਵੀ ਇਹ ਜਿਹੜਾ ਇਸ ਤਰ੍ਹਾਂ ਦੀ ਕੋਈ ਉਹ ਆਪਣੇ ਵੱਲੋਂ ਵੀ ਲਿਖ ਕੇ ਦੇਣ, ਜਿਹੜਾ ਕਿਸੇ ਭਾਰਤ ਸਰਕਾਰ ਨੂੰ ਲਿਖ ਦੇਣ ਜਾਂ ਅਹ, ਕਿਸੇ ਅਹ, ਜਿਹੜੇ ਸਾਡੇ ਬੜੀਆਂ ਕੋਰਟਾਂ ਨੇ, ਕੋਰਟਾਂ ਨੂੰ ਲਿਖ ਸਕਦੇ ਆ, ਕਿਉਂਕਿ ਉਹ ਮਤਲਬ ਕਿ ਸੱਚ ਜਿਹੜਾ ਉਹ ਸਾਹਮਣੇ ਸੱਚ ਤਾਂ ਆ ਗਿਆ ਹੈ। ਕਾਰਨ ਕੀ ਹੈ ਕਿ ਜੇ ਉਹ ਕੁਛ ਨਾ ਕੁਛ ਜਵਾਬ ਦਿੰਦੇ, ਕੋਈ ਕਿਸੇ ਛੋਟੇ ਤੋਂ ਛੋਟੇ ਵਰਕਰ, ਵੱਡੇ ਤੋਂ ਵੱਡੇ ਕਿਸੇ ਦੇ ਕੋਈ ਜਵਾਬ ਨਹੀਂ ਦਿੰਦਾ। ਇਸ ਕਰਕੇ ਇਸ ਇਸ ਗੱਲ ਤੋਂ ਇਹ ਸਾਬਤ ਹੁੰਦਾ ਹੈ ਕਿ ਉਹ ਇਹ ਜਿਹੜਾ ਅਹ, ਬੱਜਰ ਅਪਰਾਧ ਜਿਹੜਾ ਉਹ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਹੋਇਆ।
मानसी मामले में तो भगवंत मान का कहना है कि बीजेपी ने आवाज जोड़ के वो बना दी है वीडियो।
ਅਰੇ ਭਾਈ, ਇਹ ਤਾਂ ਹੁਣ ਅਹ, ਜੋੜ ਕੇ ਬਣਾਈ ਹੈ, ਇਹ ਜਾਂਚ ਦਾ ਵਿਸ਼ੇ ਹੈ। ਅਸੀਂ ਵੀ ਕਹਿੰਦੇ ਆ ਵੀ ਇਹ ਜਾਂਚ ਨਿਰਪੱਖ ਏਜੰਸੀ ਕੋਈ ਜਾਂਚ ਕਰੇ ਔਰ ਅਗਰ ਹੈ ਤਾਂ ਇਹ ਉਹਦੇ ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਤੋ ਇਹ ਹੈ ਇਹ ਹੈ ਜਿਹੜਾ ਵੀ ਜਿਸ ਹਿਸਾਬ ਨਾਲ ਬਣੀ ਹੈ, ਹੁਣ ਆਪਾਂ ਬਾਹਰ ਬਾਹਰ ਵਾਲੀਆਂ ਵੀ ਵੇਹਨੇ ਪਏ ਜਿਹੜੀਆਂ ਨਾ ਬਣਾ ਬਣਾ ਕੇ ਅਪਲੋਡ ਕੀਤੀਆਂ ਨੇ, ਉਹ ਉਹਨਾਂ ਨੂੰ ਵੇਹਨੇ, ਉਹਨਾਂ ਦੀ ਫੋਟੋ ਤੇ ਇਹ ਫੋਟੋ, ਨੈਚੁਰਲ ਫੋਟੋ ਦਾ ਕਿੰਨਾ ਫਰਕ ਹੈ। ਆਪਾਂ ਨੂੰ ਨੇਕਡ ਆਈ ਦੇ ਨਾਲ ਵੀ ਦਿਸਦਾ ਪਿਆ ਵੀ ਇਹ ਇਹ ਅਸਲ ਕਿਹੜੀ ਹੈ ਤੇ ਨਕਲ ਕਿਹੜੀ ਬਣਾਈ ਹੋਈ। ਇਹ ਤਾਂ ਆਪਾਂ ਨੂੰ ਵੀ ਇੰਨਾ ਕੁ ਪਤਾ ਹੈਗਾ। ਸੋ ਇਸ ਕਰਕੇ ਇਹ ਜਿਹੜਾ ਉਹ ਜਥੇਦਾਰ ਜੀ ਨੇ ਵੀ ਕਿਹਾ ਹੈ ਵੀ ਅਸੀਂ ਇਹਦੀ ਜਾਂਚ ਕਰਾਵਾਂਗੇ, ਉਹ ਵੀ ਜਾਂਚ ਕਰਵਾਉਣਗੇ। ਤਾਂ ਉਸ ਤੋਂ ਇਹ ਆ ਵੀ ਅਹ, ਮੈਂ ਕਿਹਾ ਭਗਵੰਤ ਸਿੰਘ ਮਾਨ ਤੋਂ ਇਲਾਵਾ ਹੋਰ ਤਾਂ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਇਹ ਭਾਈ ਏਆਈ ਨਾਲ ਬਣੀ ਜਾਂ ਹੋਰ ਕਿਸੇ ਅਹ, ਨੇ ਬਣਾ ਕੇ ਲੋਡ ਕੀਤੀ। ਤੋ ਇਹ ਅਹ, ਅਸੀਂ ਵੀ ਕਹਿੰਦੇ ਜਾਂਚ ਨਿਰਪੱਖ ਏਜੰਸੀ ਜਾਂਚ ਕਰੇ ਔਰ ਬਣਦੀ ਸਜ਼ਾ ਜਿਹੜੀ ਉਹ, ਔਰ ਉਸ ਵੇਲੇ ਜਿੰਨਾ ਚਿਰ ਇਹ ਨਹੀਂ ਉਹਦੇ ਉਸ ਵੇਲੇ ਤੁਰੰਤ ਆਪਣੀ ਇਸ ਪੋਸਟ ਮੁੱਖ ਮੰਤਰੀ ਸ਼ਿਪ ਤੋਂ ਅਸਤੀਫਾ ਦੇਣ। ਔਰ ਆਤਿਸ਼ੀ ਜਿਹੜੀ ਹੈ ਗਰੁੱਪ ਲੀਡਰ ਦੇ ਨਾਤੇ ਉਹ ਆਪਣੇ ਗਰੁੱਪ ਲੀਡਰ ਦੇ ਜਿਹੜਾ ਅਹੁਦਾ ਉਹਦੇ ਤੋਂ ਅਸਤੀਫਾ ਦੇਣ, ਕਿਉਂਕਿ ਦੇਖੋ ਇੰਨਾ ਇੰਨਾ ਮਾੜਾ ਬੋਲਣਾ, ਉਹ ਇਹ ਆ ਵੀ ਭਾਰਤੀ ਜਨਤਾ ਪਾਰਟੀ ਇਸ ਗੱਲ ਦੇ ਦੋਵਾਂ ਦੇ ਅਸਤੀਫੇ ਦੀ ਮੰਗ ਕਰਦੀ ਹੈ ਔਰ ਜਿਹੜੀ ਹੈਗੇ ਇਹਨਾਂ ਤੇ ਕਾਰਵਾਈ ਦੇ ਵੀ ਨਾਲ ਮੰਗ ਕਰਦੀ।